ਜੇ ਫੀਮ ਭੁੱਕੀ ਠੇਕੇ ਖੁੱਲ ਗਏ, ਹਰ ਕੋਈ ਵਰਤਣ ਲੱਗ ਪਊਗਾ, ਇਹ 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 ਗੱਲ ਗਲਤ ਹੈਗੀ ਹੈ। ਮਿਸਾਲ ਦੇ ਤੌਰ ਤੇ Punjab ਦੇ ਹਰ ਖੇਤ 'ਚ, ਹਰ ਪਹੀ ਤੇ, ਹਰ ਸੜਕ ਤੇ, ਹਰ ਖਾਲੀ ਪਲਾਟ 'ਚ ਭੰਗੇ ਭੰਗ ਹੈਗੀ।
ਸੁੱਖੇ ਦੇ ਬੂਟੇ
ਹੂੰ
Punjab ਕਿੰਨਾ ਕੁ ਭੰਗ ਖਾਣ ਲੱਗ ਪਿਆ?
ਭੰਗ ਹੀ ਭੰਗ।
ਹੂੰ
ਸਿੰਪਲੀ ਅਵੇਲੇਬਿਲਿਟੀ ਹੋਣਾ, ਮਿਲਣਾ, ਦਿਖਣਾ, ਇਹ ਬੰਦੇ ਨਸ਼ੇੜੀ ਨਹੀਂ ਬਣਾਉਂਦੀ। ਬੰਦੇ ਨਸ਼ੇੜੀ ਬਣਾਉਂਦੇ ਮਾਹੌਲ, ਅਨਪੜ੍ਹਤਾ, ਮਤਲਬ ਬੇਰੁਜ਼ਗਾਰੀ ਤੇ ਉਹਦਾ ਮਤਲਬ ਜ਼ਿੰਦਗੀ ਉਤਸ਼ਾਹ ਨਾ ਹੋਣਾ ਤੇ ਇੱਕ ਮਾਫੀਆ ਦੀ ਉਹਨੂੰ ਸਪਲਾਈ ਕਰਨਾ, ਮਾਫੀਆ ਦਾ।
ਡਾਕਟਰ ਸਾਹਿਬ, ਬਹੁਤ ਅਨਪੜ੍ਹ ਲੋਕ ਨੇ ਜਿਹੜੇ ਨਸ਼ਾ ਨਹੀਂ ਕਰਦੇ, ਚੰਗਾ ਜੀਵਨ ਜਿਉਂਦੇ ਹੈਗੇ, ਮਿਹਨਤ ਕਰਦੇ ਹੈਗੇ, ਪਰ ਪੜ੍ਹੇ ਲਿਖੇ ਲੋਕਾਂ ਦੀ ਸੁਸਾਇਟੀਆਂ ਦੇ ਵਿੱਚ ਡਰੱਗ ਜਿਹੜਾ ਹੈਗਾ ਵਰਤਿਆ ਜਾਂਦਾ ਹੈਗਾ।
ਹਾਂਜੀ ਹਾਂ,
ਜਿਹੜੀ ਸ਼ਰਾਬ ਹੈਗੀ ਹੈਗੀ, ਸ਼ਰਾਬ ਸਰਕਾਰ ਵੱਲੋਂ ਆਮ ਠੇਕੇ ਖੋਲ ਕੇ ਹਰ ਪਿੰਡ, ਹਰ ਸ਼ਹਿਰ, ਹਰ ਗਲੀ ਮੁਹੱਲੇ ਦੇ ਵਿੱਚ ਵੇਚੀ ਜਾਂਦੀ ਹੈ।
ਬਿਲਕੁਲ ਵੇਚੀ ਜਾਂਦੀ ਹੈ, ਬਿਲਕੁਲ ਜੀ।
ਪਰ ਸ਼ਰਾਬ ਤਾਂ ਬੱਚਿਆਂ ਤੋਂ ਸ਼ੁਰੂ ਹੋ ਜਾਂਦੀ ਆ, ਬੀਅਰ ਤੋਂ, ਬਰਥਡੇ ਪਾਰਟੀਆਂ ਤੋਂ ਸ਼ਰਾਬ ਸ਼ੁਰੂ ਹੋ ਜਾਂਦੀ ਹੈ, ਉਦੋਂ ਬਾਅਦ ਡਰੱਗ ਕੰਨੀ ਜਾਂਦੇ ਆ ਬੱਚੇ।
ਯੈਸ ਯੈਸ। ਨਹੀਂ, ਫਿਰ ਜੇ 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 ਨਸ਼ਿਆਂ ਹਿਸਾਬ ਨਾਲ ਦੇਖਿਆ ਜਾਵੇ ਤਾਂ ਸ਼ਰਾਬ ਵੀ ਨਸ਼ਾ ਹੈਗਾ, ਸਗੋਂ ਸ਼ਰਾਬ ਖੌਰੂ ਨਸ਼ਾ ਹੈਗਾ। ਸ਼ਰਾਬ ਪੀ ਕੇ ਬੰਦਾ ਐਕਸੀਡੈਂਟ ਕਰਦਾ, ਘਰ ਘਰ ਚ ਡੋਮੈਸਟਿਕ ਵਾਇਲੈਂਸ ਕਰਦਾ ਹੈਗਾ, ਈਵਨ ਸ਼ਰਾਬ ਪੀ ਕੇ ਹੋਰ ਮਤਲਬ ਕਿੰਨੇ ਕ੍ਰਾਈਮ ਹੁੰਦੇ ਹੈਗੇ। ਸ਼ਰਾਬ ਪੀ ਕੇ ਬੰਦੇ ਆਪਣਾ ਜਿਗਰ ਖਰਾਬ ਹੋ ਜਾਂਦਾ, ਬੰਦਾ ਮਰਨ ਤੱਕ ਚੱਲ ਜਾਂਦਾ ਹੈਗਾ। ਸ਼ਰਾਬ ਬਹੁਤ ਸ਼ਰਾਬ ਬਹੁਤ ਬੜਾ ਨਸ਼ਾ, ਪਰ ਸ਼ਰਾਬ ਬਾਰੇ ਕੋਈ ਟੈਬੂ ਨਹੀਂ ਹੈਗਾ, ਕੋਈ ਮਤਲਬ ਇਹ ਇਹਨੂੰ ਮਤਲਬ ਬੈਨ ਨਹੀਂ ਕੀਤਾ ਹੋਇਆ, ਜਿਵੇਂ ਫੀਮ, ਭੁੱਕੀ, ਭੰਗ ਨੂੰ ਐਨ ਡੀ ਪੀ ਐਸ ਐਕਟ 'ਚ ਅਪਰਾਧੀ ਬਣਾ ਦਿੱਤਾ।
ਹੂੰ
ਸ਼ਰਾਬੀ ਅਪਰਾਧੀ ਨਹੀਂ ਹੈਗਾ, ਹਾਲਾਂਕਿ ਸ਼ਰਾਬ ਵੀ ਅਪਰਾਧ ਅਪਰਾਧ ਜ਼ਿਆਦਾ ਕਰਦਾ। ਫੀਮ ਖਾ ਕੇ ਬੰਦਾ ਕਤਲ ਨਹੀਂ ਕਰਦਾ, ਸ਼ਰਾਬ ਪੀ ਕੇ ਬੰਦਾ ਕਤਲ ਕਰਦਾ। ਫੀਮ ਪਾ ਕੇ ਐਕਸੀਡੈਂਟ ਨਹੀਂ ਹੁੰਦਾ, ਸ਼ਰਾਬ ਪੀ ਕੇ ਸਾਰੇ ਟਰੱਕਰ ਜਿਹੜੇ ਹੈਗੇ ਆ ਸਭ ਫੀਮ ਖਾਂਦੇ ਮਾੜੀ ਮਾੜੀ, ਜਿੰਨੇ ਟਰੱਕਾਂ ਟਰੱਕਾਂ ਵਾਲੇ ਹੈਗੇ, ਪਰ ਕੋਈ ਐਕਸੀਡੈਂਟ ਨਹੀਂ ਹੁੰਦਾ। ਠੀਕ ਹੈ। ਤੇ ਸੋ ਇਸ ਕਰਕੇ ਜਿਹੜੀ ਇਹ ਹੈ ਨਾ ਕਿ ਵੀ ਇਹ ਤੁਸੀਂ ਮਤਲਬ ਅਵੇਲੇਬਿਲਟੀ ਹੋ ਗਈ ਜਦ ਠੇਕੇ ਖੁੱਲ ਗਏ, ਸ਼ਰਾਬ ਦੇ ਠੇਕੇ ਆ ਹੁਣ Punjab 'ਚ ਕੋਨੇ ਕੋਨੇ ਠੇਕਾ। ਮੈਂ ਨਹੀਂ ਪੀਂਦਾ, ਮੈਂ ਨਹੀਂ ਪੀਂਦਾ, ਤੁਸੀਂ ਨਹੀਂ ਪੀਂਦੇ, you we don't go, you don't go. ਜਿਹਨੇ ਪੀਣੀ ਉਹ ਜਾ।
ਸ਼ਰਾਬ ਨੂੰ ਵੀ ਕਲਚਰ ਬਣਾ ਕੇ ਪੇਸ਼ ਕੀਤਾ ਜਾਂਦਾ ਨਾ Punjab ਦਾ, ਵੀ ਮਹਾਰਾਜਿਆਂ ਤੱਕ ਸ਼ਰਾਬ ਪੀਂਦੇ ਰਹੇ ਨੇ।
ਸ਼ਰਾਬ ਨੂੰ ਦੇਖੋ ਇੱਕ not at all. ਸ਼ਰਾਬ ਇਸ ਕਰਕੇ ਮੈਂ ਦੱਸਾਂ, ਜੇ ਤੁਸੀਂ ਹਿਸਟਰੀ ਲੰਬੀ ਲਾਓਗੇ ਨਾ, ਤੁਹਾਨੂੰ ਮੈਂ ਬੁੱਕ ਦਊਂਗਾ, ਮੈਂ ਮੰਗਾਈ ਆ ਉਹ। ਕੀ ਹੋਇਆ ਕਿ ਅੰਗਰੇਜ਼ਾਂ ਨੇ ਤੇ ਕਲੋਨੀਅਲ ਰੂਲਰ ਨੇ ਜਿਹੜੇ ਉਹਨਾਂ ਦੇ ਨਸ਼ੇ ਸੀਗੇ, ਸਿਗਰਟ ਜਿਹੜੀ ਲੰਗ ਕੈਂਸਰ ਕਰਦੀ ਹੈ, ਸ਼ਰਾਬ ਜਿਹੜੀ ਲਿਵਰ ਖਰਾਬ ਕਰਦੀ ਹੈਗੀ, ਇਹਨੂੰ ਨਸ਼ੇ ਨਹੀਂ ਮੰਨਿਆ।
ਹੂੰ
ਜਿਹੜੇ ਥਰਡ ਵਰਲਡ ਦੇ ਨਸ਼ੇ ਸੀਗੇ, ਕੋਕੇਨ, ਫੀਮ, ਭੁੱਕੀ, ਤਾੜੀ, ਇਹਨਾਂ ਨੂੰ ਕਿਹਾ ਇਹ ਇਹ ਘਟੀਆ ਨਸ਼ੇ ਆ, ਇਹ ਬੰਦੇ ਨੂੰ ਮਾਰਦੇ ਹੈਗੇ ਆ। ਸ਼ਰਾਬ ਵੀ ਮਾਰਦੀ ਹੈ
ਹੂੰ
ਸ਼ਰਾਬ ਵੀ ਮਾਰਦੀ ਹੈ।
ਤੇ ਸਿਗਰਟ ਵੀ ਮਾਰਦੀ ਹੈਗੀ, ਪਰ ਉਹਨਾਂ ਉਹਨਾਂ ਨੂੰ ਜੇ ਕਿਤੇ ਮੈਂ ਦੱਸ ਮੈਂ ਸੁਣ ਧਿਆਨ ਨਾਲ ਸੁਣੋ ਥੋੜੀ,
ਉਹਨਾਂ ਤੇ ਕੰਟਰੋਲ ਕਰਕੇ ਉਹ ਦੁਨੀਆ 'ਚ ਸਪਲਾਈ ਕੀਤੇ ਉਹਨਾਂ ਨੇ, ਫਿਰ ਇਹ ਇਹ ਇਹਨਾਂ ਨਸ਼ਿਆਂ ਨੂੰ ਰੋਕ ਕੇ, ਦੇਸੀ ਨਸ਼ਿਆਂ ਨੂੰ।
ਇਹਨਾਂ ਨੂੰ ਅਪਰਾਧੀ, ਇਹਨਾਂ ਨੂੰ ਇਹਨਾਂ ਯੂ ਐਨ ਕਨਵੈਨਸ਼ਨ ਚ ਪਚਾਸੀ ਚ ਇੰਡੀਆ ਨੇ ਅਪਰਾਧੀ ਬਣਾਤੇ ਫੀਮ ਭੁੱਕੀ ਵਾਲੇ।
ਹੂੰ ਹੂੰ।